ਜਿਹੜਾ ਪੰਜਾਬ ਦਾ ਕਾਨੂੰਨ ਆ, ਜਿਹੜਾ ਅਸੀਂ ਲੈ ਕੇ ਆਏ ਆ, ਅਸੀਂ ਜਿਵੇਂ ਤੁਸੀਂ ਪਹਿਲਾਂ ਕਿਹਾ, ਪਹਿਲਾਂ ਇੱਕ ਸਿੰਗਲ ਧਰਮ ਲਈ ਸੀ, ਹੁਣ ਮੈਂ ਤੁਹਾਨੂੰ ਪਹਿਲਾਂ ਡਿਟੇਲ 'ਚ ਦੱਸਿਆ, ਅਸੀਂ ਸਾਰੇ ਧਰਮਾਂ ਨੂੰ ਇਹਦੇ ਵਿੱਚ, ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਹੈ। ਤਾਂ ਇਹ ਸਰਬ ਸਾਂਝਾ ਸਾਰੇ ਧਰਮਾਂ ਦਾ ਇਹ ਕਾਨੂੰਨ ਆ। ਜਿਹੜੀਆਂ ਸਜ਼ਾਵਾਂ ਦੀ ਮੈਂ ਗੱਲ ਕਰਾਂ, ਇਹਦੇ ਵਿੱਚ ਬਿਲਕੁਲ ਅਸੀਂ ਜਿਹੜਾ ਬੰਦਾ ਬੇਅਦਬੀ ਕਰਦਾ ਏ ਗੁਰੂ ਗ੍ਰੰਥ ਸਾਹਿਬ ਜੀ ਦੀ, ਪਹਿਲੀ ਗੱਲ ਤਾਂ ਜਿਹੜੀ ਉਹਦੀ ਤਫਤੀਸ਼ ਆ ਉਹ ਘੱਟ ਤੋਂ ਘੱਟ ਡਿਪਟੀ ਕਰੂਗਾ, ਡਿਪਟੀ ਤੋਂ ਉੱਪਰ ਉੱਪਰ ਕਰਨਗੇ, ਡੀਐਸਪੀ ਕਰਨਗੇ। ਇਹਦੇ ਵਿੱਚ ਜਿਹੜਾ ਬੰਦਾ ਬੇਅਦਬੀ ਕਰਦਾ ਏ ਉਹਨੂੰ ਵੀ 10 ਲੱਖ ਤੱਕ ਦਾ ਜੁਰਮਾਨਾ, ਨਾਲ ਉਹਨੂੰ 10 ਲੱਖ ਤੋਂ ਲੈ ਕੇ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਇਹਦੇ ਵਿੱਚ ਅਸੀਂ ਪਾਈ ਹੋਈ ਆ।
ਜੋ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਬਹੁਤ ਹੀ ਸੰਜੀਦਾ ਮੁੱਦਾ ਸੀ। ਮੁੱਦਾ ਇਹ ਕਿ ਬੇਅਦਬੀਆਂ ਤੇ ਇੱਕ ਕਾਨੂੰਨ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ, ਤਾਂ ਸਰਕਾਰ ਨੇ ਸੈਸ਼ਨ ਬੁਲਾਇਆ ਕਿ ਇਸ ਦੇ ਵਿੱਚ ਬਿੱਲ ਜਿਹੜਾ ਇਹ ਪੇਸ਼ ਹੋਏਗਾ ਔਰ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਉੱਥੋਂ ਰეკਮੈਂਡੇਸ਼ਨ ਦੇ ਤੌਰ ਤੇ ਕੋਈ ਵੀ ਵਿਧਾਨ ਸਭਾ ਜਿਹੜੀ ਆ ਉਹ ਖਰੜਾ ਭੇਜਦੀ ਹੈ। ਤਾਂ ਅੱਜ ਬਿੱਲ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪੇਸ਼ ਕੀਤਾ ਗਿਆ, ਉਸ ਤੇ ਚਰਚਾ ਜਿਹੜੀ ਆ ਆਉਣ ਵਾਲੇ ਕੱਲ ਵਿਰੋਧੀ ਧਿਰ ਦੇ ਵੱਲੋਂ ਮੰਗੀ ਗਈ ਆ। ਮੇਰੇ ਨਾਲ ਸੱਤਾ ਧਿਰ ਦੇ ਵਿਧਾਇਕ ਹੈਗੇ ਨੇ ਅੰਮ੍ਰਿਤਪਾਲ ਸੁਖਾਨੰਦ, ਉਹਨਾਂ ਦੇ ਹੱਥ ਦੇ ਵਿੱਚ ਉਹ ਬਿੱਲ ਦਾ ਖਰੜਾ ਵੀ ਹੈਗਾ ਜਿਹੜਾ ਬਿੱਲ ਲੈ ਕੇ ਆਉਣਾ। ਪੜ੍ਹ ਲਿਆ ਤੁਸੀਂ, ਇਹਦੇ ਵਿੱਚ ਕੀ ਕੁਝ ਕਲੌਜ਼ਸ ਨੇ?
ਹਾਂ, ਪੜ੍ਹਿਆ ਏ, ਡਿਟੇਲ ਚ ਪੜ੍ਹਿਆ ਏ, ਤੇ ਮੈਨੂੰ ਲੱਗਦਾ ਜਿਹੜੀ ਲੋਕ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਪਿਆਰ ਕਰਦੇ ਨੇ, ਸਾਰਿਆਂ ਦੇ ਮਨ ਦਿਲ ਦੇ ਵਿੱਚ ਇਹ ਸੀ ਕਿ ਬਾਕੀ ਹਰ ਇੱਕ ਕੋਈ ਕਮੀ ਪੇਸ਼ੀ ਹੈ ਕਿਸੇ 'ਚ ਤਾਂ ਉਹਦੇ ਲਈ ਕਾਨੂੰਨ ਬਣਿਆ, ਸਜ਼ਾਵਾਂ ਬਣੀਆਂ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਜੇ ਕੋਈ ਬੇਅਦਬੀ ਕਰਦਾ ਤਾਂ ਉਹਦੇ ਵਾਸਤੇ ਕੋਈ ਸੋਲਿਡ ਕਾਨੂੰਨ ਨਹੀਂ ਸੀਗਾ ਵੀ ਆਪਾਂ ਕਿਹੜੀਆਂ ਧਾਰਾਵਾਂ 'ਚ ਉਹਨਾਂ ਨੂੰ ਸਜ਼ਾ ਦਈਏ। ਤਾਂ ਇਹ ਬੜਾ ਜ਼ਰੂਰੀ ਸੀਗਾ। ਲੰਬੇ ਸਮੇਂ ਤੋਂ ਸਿੱਖਾਂ ਦੀ ਡਿਮਾਂਡ ਵੀ ਸੀ, ਸਾਰੀ ਦੁਨੀਆ ਦੀ ਡਿਮਾਂਡ ਸੀ ਵੀ ਸਰਕਾਰ ਬੇਅਦਬੀਆਂ ਦੇ ਸੰਬੰਧ ਦੇ ਵਿੱਚ ਇੱਕ ਕਾਨੂੰਨ ਲੈ ਕੇ ਆਵੇ, ਤੇ ਜਿਹੜੀ ਉਹਦੇ 'ਚ ਸਭ ਤੋਂ ਇੰਪੋਰਟੈਂਟ ਉਹ ਇਹ ਸੀਗਾ ਵੀ ਕਾਨੂੰਨ ਵੀ ਸਖਤ ਹੋਵੇ ਤਾਂ ਕਿ ਕੋਈ ਜੁਰਤ ਨਾ ਕਰੇ ਕਿਸੇ ਵੀ ਧਾਰਮਿਕ ਗ੍ਰੰਥ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣ, ਚਾਹੇ ਭਗਵਤ ਗੀਤਾ ਹੋਵੇ, ਚਾਹੇ ਕੁਰਾਨ ਸ਼ਰੀਫ ਹੋਵੇ, ਚਾਹੇ ਬਾਈਬਲ ਹੋਵੇ, ਵੀ ਕੋਈ ਜੁਰਤ ਨਾ ਕਰੇ। ਤੇ ਉਸ ਸੰਬੰਧ ਦੇ ਵਿੱਚ ਸਾਨੂੰ ਲੱਗਦਾ ਬਹੁਤ ਵਧੀਆ ਕਾਨੂੰਨ ਆ ਜਿਹੜਾ ਕਿ ਅੱਜ ਅਸੀਂ ਇੱਕ ਵਾਰ ਇੰਟਰੋਡਿਊਸ ਕੀਤਾ ਏ। ਕੱਲ੍ਹ ਨੂੰ ਉਹਦੇ ਤੇ ਖੁੱਲ੍ਹੇ ਮਾਹੌਲ ਦੇ ਵਿੱਚ ਬਹਿਸ ਹੋਣੀ ਆ, ਕਿਉਂਕਿ ਅੱਜ ਵਿਰੋਧੀ ਧਿਰ ਨੇ ਸਮਾਂ ਮੰਗਿਆ ਵੀ ਸਾਨੂੰ ਬਹਿਸ ਦਾ ਸਮਾਂ ਚਾਹੀਦਾ, ਤੇ ਸਪੀਕਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਇਹੀ ਕਿਹਾ ਕਿ ਜੇ ਇਹ ਸਾਡੇ ਸਾਰੇ ਪੰਜਾਬ ਦਾ ਸਾਂਝਾ ਮਸਲਾ ਏ, ਜੇ ਕੋਈ ਸਮਾਂ ਲੈਣਾ ਚਾਹੁੰਦਾ, ਉਹਨਾਂ ਨੇ ਘੱਟ ਜਾਣਕਾਰੀ ਦਾ ਹਵਾਲਾ ਦਿੱਤਾ ਪ੍ਰਤਾਪ ਬਾਜਵਾ ਜੀ ਨੇ ਵੀ ਜਾਣਕਾਰੀ ਘੱਟ ਆ ਜੇ, ਤਾਂ ਅਸੀਂ ਫਿਰ ਉਹਨਾਂ ਦੀ ਗੱਲ ਮੰਨਦੇ ਹੋਏ ਕੱਲ੍ਹ ਨੂੰ ਓਪਨ ਬਹਿਸ ਹੋਊਗੀ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਆਉਣਗੀਆਂ।
ਸੁਖਾਨੰਦ ਜੀ, ਤੁਹਾਡੇ ਧਿਆਨ 'ਚ ਹੋਊਗਾ 2016 ਦੇ ਵਿੱਚ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਵੀ ਬਿੱਲ ਇੰਟਰੋਡਿਊਸ ਕੀਤਾ ਸੀ, ਪਰ ਉਹ ਗ੍ਰਹਿ ਵਿਭਾਗ ਤੋਂ ਵਾਪਸ ਆ ਗਿਆ।
ਕਲੌਜ਼ ਉਹਦੇ ਵਿੱਚ ਇਹ ਦੱਸਿਆ ਗਿਆ, ਕਾਰਨ ਇਹ ਦੱਸਿਆ ਗਿਆ ਕਿ ਕਿਸੇ ਇੱਕ ਧਰਮ ਦੇ ਲਈ, ਕਿਉਂਕਿ ਦੇਸ਼ ਸੈਕੂਲਰ ਹੈ, ਇੱਕ ਧਰਮ ਦੇ ਲਈ ਨਹੀਂ ਬਣ ਸਕਦਾ। 18 ਦੇ ਵਿੱਚ ਕੋਸ਼ਿਸ਼ ਹੋਈ, ਉਹਦੇ ਵਿੱਚ ਕਿਹਾ ਕਿ ਸਜ਼ਾ ਬਹੁਤ ਜ਼ਿਆਦਾ ਮੰਗ ਰਹੇ ਹੋ ਤੁਸੀਂ। ਸਖਤ ਸਜ਼ਾ ਦਾ ਮਤਲਬ ਇਸ ਕਾਨੂੰਨ ਦੇ ਵਿੱਚ ਕੀ ਹੈ? ਕਿਉਂਕਿ ਲੋਕ ਸਖਤ ਸਜ਼ਾ ਸਮਝਦੇ ਆ ਜਾਂ ਤਾਂ ਉਮਰ ਕੈਦ, ਟਿਲ ਡੈਥ, ਔਰ ਜਾਂ ਫਿਰ ਇਹਦੇ ਵਿੱਚ ਸਿੱਧੀ ਮੌਤ ਦੀ ਸਜ਼ਾ। ਇਹਦੇ ਵਿੱਚ ਕਿਹੜੀ ਚੀਜ਼ ਮੰਨਦੇ ਹੋ ਤੁਸੀਂ ਕਿ ਸਖਤ ਸਜ਼ਾ ਦੇ ਰੂਪ ਦੇ ਵਿੱਚ ਤੁਸੀਂ ਲੈ ਕੇ ਆ ਰਹੇ ਹੋ ਕਿ ਕਾਨੂੰਨ ਤੇ ਕੋਈ ਆਬਜੈਕਸ਼ਨ ਵੀ ਨਾ ਆਵੇ?
ਦੇਖੋ, ਜਿਹੜਾ ਤਾਂ ਅਕਾਲੀ ਦਲ ਨੇ ਪਹਿਲਾਂ ਭੇਜਿਆ ਜਾਂ ਪਿਛਲੀਆਂ ਸਰਕਾਰਾਂ ਨੇ, ਇੱਕ ਤਾਂ ਉਹ ਕਾਨੂੰਨ ਨਹੀਂ ਸੀਗਾ, ਉਹ ਅਮੈਂਡਮੈਂਟ ਸੀਗੀਆਂ, ਇਹਨਾਂ ਨੇ ਅਮੈਂਡਮੈਂਟ ਕੀਤੀਆਂ ਸੀਗੀਆਂ। ਵੈਸੇ ਜਿਹੜਾ ਕਾਨੂੰਨ ਆਲਰੇਡੀ ਭਾਰਤੀ ਨਿਆਂ ਸੰਹਿਤਾ ਦੇ ਮੁਤਾਬਿਕ 298, 299, 300, ਇਹ ਤਿੰਨੇ ਧਾਰਾਵਾਂ ਪਹਿਲਾਂ ਹੀ ਆਲਰੇਡੀ ਕਾਨੂੰਨ ਤਾਂ ਹੈ। ਜਿਹੜਾ ਪੰਜਾਬ ਦਾ ਕਾਨੂੰਨ ਆ, ਜਿਹੜਾ ਅਸੀਂ ਲੈ ਕੇ ਆਏ ਆ, ਅਸੀਂ ਜਿਵੇਂ ਤੁਸੀਂ ਪਹਿਲਾਂ ਕਿਹਾ, ਪਹਿਲਾਂ ਇੱਕ ਸਿੰਗਲ ਧਰਮ ਲਈ ਸੀ, ਹੁਣ ਮੈਂ ਤੁਹਾਨੂੰ ਪਹਿਲਾਂ ਡਿਟੇਲ 'ਚ ਦੱਸਿਆ, ਅਸੀਂ ਸਾਰੇ ਧਰਮਾਂ ਨੂੰ ਇਹਦੇ ਵਿੱਚ, ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਹੈ। ਤਾਂ ਇਹ ਸਰਬ ਸਾਂਝਾ ਸਾਰੇ ਧਰਮਾਂ ਦਾ ਇਹ ਕਾਨੂੰਨ ਆ। ਜਿਹੜੀਆਂ ਸਜ਼ਾਵਾਂ ਦੀ ਮੈਂ ਗੱਲ ਕਰਾਂ, ਇਹਦੇ ਵਿੱਚ ਬਿਲਕੁਲ ਅਸੀਂ ਜਿਹੜਾ ਬੰਦਾ ਬੇਅਦਬੀ ਕਰਦਾ ਏ ਗੁਰੂ ਗ੍ਰੰਥ ਸਾਹਿਬ ਜੀ ਦੀ, ਪਹਿਲੀ ਗੱਲ ਤਾਂ ਜਿਹੜੀ ਉਹਦੀ ਤਫਤੀਸ਼ ਆ ਉਹ ਘੱਟ ਤੋਂ ਘੱਟ ਡਿਪਟੀ ਕਰੂਗਾ, ਡਿਪਟੀ ਤੋਂ ਉੱਪਰ ਉੱਪਰ ਕਰਨਗੇ, ਡੀਐਸਪੀ ਕਰਨਗੇ। ਸੈਕੰਡ, ਇਹਦੇ ਵਿੱਚ ਜਿਹੜਾ ਬੰਦਾ ਬੇਅਦਬੀ ਕਰਦਾ ਏ ਉਹਨੂੰ ਵੀ 10 ਲੱਖ ਤੱਕ ਦਾ ਜੁਰਮਾਨਾ, ਨਾਲ ਉਹਨੂੰ 10 ਲੱਖ ਤੋਂ ਲੈ ਕੇ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਇਹਦੇ ਵਿੱਚ ਅਸੀਂ ਪਾਈ ਹੋਈ ਆ। ਨਾਲ ਦੀ ਨਾਲ ਕਈ ਵਾਰ ਕੀ ਹੁੰਦਾ, ਕਿਉਂਕਿ ਲੋਕ ਜਾਣਦੇ ਨੇ ਜਦੋਂ ਕੋਈ ਬੇਅਦਬੀ ਕਰਦਾ ਤਾਂ ਅਸੀਂ ਉਹਨੂੰ ਬੜੀ ਡਿਟੇਲ 'ਚ ਲਿਖਿਆ ਵੀ ਤੁਸੀਂ ਬੇਅਦਬੀ ਕਿਹਨੂੰ ਕਹਿ ਰਹੇ ਹੋ, ਤੁਸੀਂ ਅਪਰਾਧ ਕਿਹਨੂੰ ਕਹਿ ਰਹੇ ਹੋ। ਉਹਦੇ 'ਚ ਅਸੀਂ ਜੇ ਕੋਈ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਪਾੜਦਾ ਏ ਜਾਂ ਉਹਦਾ ਰੰਗ ਖਰਾਬ ਕਰਦਾ ਏ ਜਾਂ ਉਹਨੂੰ ਗੰਦਾ ਕਰਦਾ ਏ ਜਾਂ ਉਹਦੇ ਤੇ ਕੁਝ ਵੀ, ਮਤਲਬ ਇਹੋ ਜਿਹੇ ਅਲੱਗ-ਅਲੱਗ ਸਾਰੇ ਕਾਲਮ ਪਾਏ ਨੇ ਘੱਟੋ ਘੱਟ 15 ਤੋਂ 20 ਤਰ੍ਹਾਂ ਦੀਆਂ, ਤੇ ਨਾਲ ਇਹਨੂੰ ਓਪਨ ਵੀ ਛੱਡਤਾ ਵੀ ਜੇਕਰ ਸਾਨੂੰ ਇਹ ਲੱਗਦਾ ਕਿ ਬੇਅਦਬੀ ਬੰਦੇ ਨੇ ਕੀਤੀ ਆ ਵੀ ਇਹ ਵੀ ਬੇਅਦਬੀ ਆ, ਤਾਂ ਉਹਨੂੰ ਉਮਰ ਕੈਦ ਤੱਕ ਦੀ ਸਜ਼ਾ, 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ, ਨਾਲ 10 ਲੱਖ ਤੋਂ ਘੱਟੋ ਘੱਟ 10 ਲੱਖ ਰੁਪਏ ਜੁਰਮਾਨਾ ਹੀ ਹੋਊਗਾ। ਸੈਕੰਡ ਜਿਹੜਾ ਇੰਪੋਰਟੈਂਟ ਆ, ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ, ਉਹ ਇਹ ਸੀ, ਆਪਣੇ ਕੀ ਹੁੰਦਾ ਸੀ, ਬੇਅਦਬੀ ਵਾਲਾ ਬੰਦਾ ਫੜ ਲੈਂਦੇ ਸੀ। ਜਦੋਂ ਬੰਦਾ ਫੜਦੇ ਸੀ, ਨਾਲ ਦੀ ਨਾਲ ਕਹਿੰਦਾ ਸੀ ਮੈਂ ਤਾਂ ਮੈਂਟਲੀ ਅਪਸੈਟ ਆ, ਮੈਂ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਆ, ਤੇ ਪਰ ਉਹਨੂੰ ਕਿਸੇ ਨਾ ਕਿਸੇ ਬੰਦੇ ਨੇ ਭੇਜਿਆ ਹੁੰਦਾ ਸੀ।
ਦਿਮਾਗੀ ਤੌਰ ਤੇ ਪਰੇਸ਼ਾਨ ਕਹਿ ਕੇ ਛੱਡ,
ਹੁਣ ਜਿਹੜਾ ਬੰਦਾ ਪ੍ਰਵੋਕ ਕਰੂਗਾ,
ਉਹਦੀ ਪਿਛਲੀ ਜਿਹੜੀ ਸਾਜ਼ਿਸ਼ ਸੀ ਉਹਦਾ ਪਤਾ ਨਹੀਂ ਲੱਗਦਾ ਸੀ।
ਹਾਂ, ਹੁਣ ਜਿਹੜਾ ਬੰਦਾ ਪ੍ਰਵੋਕ ਕਰੂਗਾ, ਅਸੀਂ ਪ੍ਰਵੋਕ ਕਰਨ ਵਾਲੇ ਬੰਦੇ ਦੀ ਵੀ ਇਹਦੇ ਵਿੱਚ ਸਜ਼ਾ ਮੈਂਸ਼ਨ ਕੀਤੀ ਆ ਵੀ ਉਹਨੂੰ ਵੀ 5 ਸਾਲ ਦੀ ਸਜ਼ਾ ਹੋਊਗੀ, ਉਹਨੂੰ ਵੀ 5 ਲੱਖ ਤੱਕ ਦਾ ਜੁਰਮਾਨਾ ਹੋਊਗਾ। ਨਾਲ ਦੀ ਨਾਲ ਤੀਜੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਉਹ ਇਹ ਆ ਵੀ ਕਈ ਵਾਰ ਕੋਈ ਬੰਦਾ ਬੇਅਦਬੀ ਕਰਨ ਜਾਂਦਾ ਪਰ ਮੌਕੇ ਤੇ ਪਤਾ ਲੱਗ ਜਾਂਦਾ ਤਾਂ ਉਹ ਬੇਅਦਬੀ ਨਹੀਂ ਕਰ ਪਾਉਂਦਾ, ਤਾਂ ਇਹਦਾ ਮਤਲਬ ਹੈ ਤਾਂ ਉਹ ਵੀ ਅਪਰਾਧ, ਪਰ ਇਹ ਆ ਵੀ ਆਪਾਂ ਅਪਰਾਧ ਹੋਣੇ ਤਾਂ ਪਹਿਲਾਂ ਫੜ ਲਿਆ। ਹਾਂ, ਇੰਟੈਂਸ਼ਨ, ਜੇਕਰ ਸਾਨੂੰ ਇਹ ਲੱਗਦਾ ਕਿ ਇਹ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਇੰਟੈਂਸ਼ਨ ਦੇ ਨਾਲ ਐਂਟਰ ਹੋਇਆ ਜਾਂ ਗਿਆ, ਤਾਂ ਉਹਦੀ ਵੀ ਸਜ਼ਾ ਤੇ ਉਹਨੂੰ ਵੀ ਜੁਰਮਾਨਾ ਅਸੀਂ ਇਹਦੇ ਵਿੱਚ ਇਹ ਪ੍ਰਬੰਧ ਕੀਤਾ ਹੈ।
ਤਾਂ ਇਹਦੇ ਵਿੱਚ ਆਪੋਜੀਸ਼ਨ ਕਹਿੰਦੀ ਹੈ ਕਿ ਅਸੀਂ ਕੱਲ੍ਹ ਨੂੰ ਚਰਚਾ ਕਰਾਂਗੇ। ਨਾਲ ਨਾਲ ਇਸ ਗੱਲ ਦਾ ਵੀ ਜਵਾਬ ਦੇ ਦਿਆ ਜੇ ਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਇੰਟੈਲੈਕਚੁਅਲ ਕੋਲ ਜਾਵਾਂਗੇ, ਸਾਰੇ ਧਰਮਾਂ ਦੇ ਇੰਟੈਲੈਕਚੁਅਲ ਹੋਣਗੇ। ਉਹ ਕੀ ਮਤਲਬ ਸਰਕਾਰ ਇਸ ਨੂੰ ਰਨਿੰਗ ਕਿਵੇਂ ਲੈ ਕੇ ਜਾਏਗੀ, ਅੱਗੇ ਕਿਵੇਂ ਲੈ ਕੇ ਜਾਏਗੀ? ਆਪੋਜੀਸ਼ਨ ਇਸ ਗੱਲ ਦਾ ਵੀ ਇਤਰਾਜ਼ ਕਰਦੇ ਆ ਕਿ ਜੇਕਰ ਅਜਿਹਾ ਕਰਨਾ ਹੀ ਸੀ ਤਾਂ ਲੋਕਾਂ ਤੋਂ ਪਹਿਲਾਂ ਸਲਾਹ ਲੈ ਲੈਣੀ ਚਾਹੀਦੀ ਸੀ, ਇੰਟੈਲੈਕਚੁਅਲ ਨਾਲ ਗੱਲ ਕਰ ਲੈਣੀ ਚਾਹੀਦੀ ਸੀ, ਸਾਰੇ ਧਰਮਾਂ ਦੇ ਜਿਹੜੇ ਪ੍ਰਚਾਰਕ ਨੇ ਜਾਂ ਜੋ ਉਸ ਧਰਮ ਨੂੰ ਰਿਪਰੈਜ਼ੈਂਟ ਕਰਦਾ, ਉਹਨਾਂ ਨਾਲ ਬਹਿ ਕੇ ਚਰਚਾ ਕਰਕੇ ਮੁਕੰਮਲ ਬਿੱਲ ਲੈ ਕੇ ਆਉਣਾ ਚਾਹੀਦਾ ਸੀ। ਇਹ ਵੀ ਜਿਹੜਾ ਇਤਰਾਜ਼ ਹੈ ਆਪੋਜੀਸ਼ਨ ਦੇ ਵੱਲੋਂ ਆਇਆ।
ਨਹੀਂ, ਇਹਦੇ ਵਿੱਚ ਚਰਚਾ ਹੋਈ ਆ ਬਹੁਤ ਲੋਕਾਂ ਦੇ ਨਾਲ, ਬਹੁਤ ਸੂਝਵਾਨ ਵਿਦਵਾਨਾਂ ਦੇ ਨਾਲ ਚਰਚਾ ਹੋਈ ਆ। ਚਰਚਾ ਹੋਣ ਤੋਂ ਬਾਅਦ ਬਿੱਲ ਇੱਕ ਤਿਆਰ ਕੀਤਾ ਗਿਆ। ਫਿਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਏਡੀਜੀ ਐਡਵੋਕੇਟ ਜਨਰਲ ਆਫਿਸ ਆਪਣਾ, ਉਹਨਾਂ ਨੇ ਵੀ ਆਪਣੀਆਂ ਰਾਏ ਦਿੱਤੀਆਂ ਨੇ। ਵਿੱਚ ਮੁੱਖ ਮੰਤਰੀ ਸਾਹਿਬ ਦਾ ਪ੍ਰੋਰੋਗੇਟਿਵ ਹੁੰਦਾ, ਉਹਨਾਂ ਨੇ ਵੀ ਆਪਣੀ ਰਾਏ ਦਿੱਤੀ ਆ। ਤਾਂ ਉਸ ਤੋਂ ਬਾਅਦ ਵੀ ਅਸੀਂ ਕੱਲ੍ਹ ਨੂੰ ਬਹਿਸ ਆ, ਕੱਲ੍ਹ ਨੂੰ ਵਿਧਾਨ ਆਪੋਜੀਸ਼ਨ ਵੀ ਰਾਏ ਦੇਊਗੀ। ਉਸ ਤੋਂ ਬਾਅਦ ਵੀ ਅਸੀਂ ਇਹਨੂੰ ਪੇਸ਼ ਕਰ ਰਹੇ ਹਾਂ, ਪਾਸ ਨਹੀਂ ਕਰ ਰਹੇ ਅਜੇ। ਪੇਸ਼ ਤੇ ਪਾਸ 'ਚ ਫਰਕ ਆ। ਤਾਂ ਅਸੀਂ ਉਹਦੇ ਲਈ ਵੀ ਓਪਨ ਰੱਖਿਆ, ਟਾਈਮ ਰੱਖਿਆ ਮਹੀਨਾ 2 ਮਹੀਨੇ। ਤਾਂ ਜੇ ਕੋਈ ਵੀ ਜਥੇਬੰਦੀ, ਕੋਈ ਵੀ ਧਾਰਮਿਕ ਸੰਸਥਾਵਾਂ, ਕੋਈ ਵੀ ਸੂਝਵਾਨ ਲੋਕ ਜੇਕਰ ਉਹਦੇ ਤੇ ਆਪਣੀ ਕੋਈ ਰਾਏ ਦੇਣਾ ਚਾਹੁੰਦੇ ਨੇ, ਕਿਉਂਕਿ ਤਾਂ ਉਹਨਾਂ ਦੀ ਰਾਏ ਸੁਣੀ ਜਾਊਗੀ। ਸੁਣ ਕੇ ਜੇ ਉਹਨਾਂ ਦੀ ਰਾਏ ਵੈਲਿਡ ਆ ਤਾਂ ਉਹਦੇ ਤੇ ਵਿਚਾਰ ਕੀਤਾ ਜਾਊਗਾ।
ਬਹੁਤ ਧੰਨਵਾਦ ਜੀ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸੈਂਸਿਟਿਵ ਇਸ਼ੂ ਤੇ ਬਿੱਲ ਜਿਹੜਾ ਹੈ ਅੱਜ ਪੇਸ਼ ਜ਼ਰੂਰ ਕਰ ਦਿੱਤਾ ਗਿਆ। ਇਸ ਤੇ ਕਿਸ ਤਰ੍ਹਾਂ ਦੀ ਚਰਚਾ ਹੁੰਦੀ ਆ, ਆਉਣ ਵਾਲੇ ਕੱਲ੍ਹ ਪਤਾ ਲੱਗੇਗਾ। ਫਿਲਹਾਲ ਸਰਕਾਰ ਕਹਿੰਦੀ ਹੈ ਕਿ ਓਪਨ ਛੱਡ ਲਾਂਗੇ ਔਰ ਸਾਰੇ ਧਰਮਾਂ ਦੇ ਜਿੰਨੇ ਵੀ ਰਿਪਰੈਜ਼ੈਂਟੇਟਿਵ ਹੈਗੇ ਨੇ, ਉਹ ਆਪਣੀ ਆਪਣੀ ਰਾਏ ਜਿਹੜੀ ਆ ਉਹ ਉਸ ਦੇ ਅੰਦਰ ਰੱਖ ਸਕਦੇ ਆ। ਰਾਏ ਚੰਗੀ ਲੱਗਦੀ ਹੈ ਤਾਂ ਬਿੱਲ ਦੇ ਵਿੱਚ ਉਸ ਨੂੰ ਵਿਚਾਰਿਆ ਵੀ ਜਾ ਸਕਦਾ ਹੈ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Punjab Vidhan Sabha, Chandigarh.